ਦੋਸਤੋ, ਜਿਹੜੀ ਕਣਕ ਪਿਛਲੇ ਸਾਲ 70 ਮਨ ਤੋਂ ਪਲੱਸ ਨਿਕਲੀ ਸੀ ਨੂਜ਼ੀਵੀਡੂ ਦੀ 2214, ਆਪਾਂ ਦੋਸਤੋ ਐਡਵਾਂਸ ਦੇ ਵਿੱਚ ਆ ਕੇ ਖਰੀਦ ਲਈ ਆ। ਅੱਜ ਇਹਨਾਂ ਦੀ ਆਫੀਸ਼ੀਅਲ ਲਾਂਚਿੰਗ ਸੀ, ਕੇਕ ਵਗੈਰਾ ਵੀ ਅਸੀਂ ਕੱਟਿਆ ਕਣਕ ਦਾ। ਜਿਹੜੀ ਇਹ ਕੰਮ ਸੀ ਨਿਬੇੜਤਾ ਅੱਜ ਹੀ। ਤੇ ਆਓ ਆਜੋ ਵੀ, ਰੱਖੋ ਵੀ ਗੱਡੀ 'ਚ। ਨੂਜ਼ੀਵੀਡੂ 2214 ਜਿਹੜਾ ਸੀਡ ਉਹ ਆਪਾਂ ਲੈ ਕੇ ਚੱਲੇ ਆ ਦੋਸਤੋ, ਤੇ ਤੁਸੀਂ ਵੀ ਜਲਦੀ ਆਪਣੇ ਨੇੜਲੇ ਡੀਲਰਾਂ ਕੋਲੇ ਪਹੁੰਚ ਕੇ ਇਸ ਬੀਜ ਨੂੰ ਬਾਏ ਕਰ ਸਕਦੇ ਹੋ। ਦੋਸਤੋ, ਪਿਛਲੇ ਸਾਲ ਨੂਜ਼ੀਵੀਡੂ 2214 ਦਾ ਸਾਡੇ ਏਰੀਆ ਦੇ ਵਿੱਚ ਟਰਾਇਲ ਲੱਗਿਆ ਸੀ। ਟਰਾਇਲ ਦੇ ਵਿੱਚ ਕਣਕ ਇੰਨੀ ਜ਼ਿਆਦਾ ਕਾਮਯਾਬ ਹੋ ਗਈ ਵੀ 70 ਮਨ ਤੋਂ ਪਲੱਸ ਝਾੜ ਸੀਗਾ ਨੂਜ਼ੀਵੀਡੂ 2214 ਦਾ। ਤੇ ਪਿਛਲੇ ਸਾਲ ਦੋਸਤੋ ਟਰਾਇਲ ਲੱਗਿਆ ਸੀ ਤੇ ਅੱਜ ਇਹਦੀ ਆਫੀਸ਼ੀਅਲ ਲਾਂਚਿੰਗ ਹੋ ਗਈ ਆ। ਤੇ ਆ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਇਹਦਾ ਨਾਮ ਹੀ ਕਣਕ ਆ ਤੇ 2214 ਦੇ ਨਾਮ ਤੋਂ ਮਤਲਬ ਕਿ ਬਾਜ਼ਾਰ ਦੇ ਵਿੱਚ ਅੱਜ ਇਹਦਾ ਕੇਕ ਵਗੈਰਾ ਕੱਟ ਦਿੱਤਾ। ਤੇ ਦੋਸਤੋ, ਇਸ ਕਣਕ ਦੀਆਂ ਖਾਸੀਅਤਾਂ ਤੁਸੀਂ ਵਾਹਨ ਦੇ ਵਿੱਚ ਲਾਉਣ ਤੋਂ ਪਹਿਲਾਂ ਤੁਹਾਨੂੰ ਅਸੀਂ ਅੱਜ ਇਹਦੀਆਂ ਖਾਸੀਅਤਾਂ ਦੱਸਾਂਗੇ ਵੀ ਤੁਸੀਂ ਪਹਿਲਾਂ ਵੀ ਚੈੱਕ ਕਰ ਸਕਦੇ ਹੋ ਵੀ ਇਸ ਕਣਕ ਦੇ ਵਿੱਚ ਖਾਸ ਕੀ ਆ। ਅੱਜ ਅਸੀਂ ਇੱਕ ਸ਼ਾਪਕੀਪਰ ਨਾਲ ਵੀ ਤੁਹਾਨੂੰ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਮਿੱਡਾ ਜੀ। ਤੇ ਇੱਧਰ ਬਾਈ ਨੂਜ਼ੀਵੀਡੂ ਤੋਂ ਏਰੀਆ ਮੈਨੇਜਰ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡਾ ਨਾਮ ਕੀ ਬਾਈ ਜੀ?
ਮੇਰਾ ਨਾਮ ਅਜੇ ਕੁਮਾਰ ਹੈ ਜੀ।
ਅਜੇ ਕੁਮਾਰ ਜੀ। ਤੇ ਅੱਜ ਬਾਈ ਅਜੇ ਕੁਮਾਰ ਤੋਂ ਤੇ ਇੱਕ ਆਪਣੇ ਬਾਈ ਜੀ ਮਿੱਡਾ ਜੀ ਤੋਂ ਆਪਾਂ ਪੁੱਛਾਂਗੇ ਇਸ ਕਣਕ ਦੀ ਖਾਸੀਅਤ, ਕਿਉਂਕਿ ਇਹਨਾਂ ਨੇ ਜਿਹੜੇ ਸਾਲ ਪਿਛਲੇ ਸਾਲ ਟਰਾਇਲ ਦੇ ਵਿੱਚ ਬਹੁਤ ਹੀ ਜ਼ਿਆਦਾ ਖੇਤ ਵਿਜ਼ਿਟ ਕੀਤਾ ਤੇ ਫਾਰਮਰ ਦਾ ਵੀ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਫਾਰਮਰ ਕੌਣ ਸੀ ਜਿਹਨੇ ਆਪਣੇ ਖੇਤ ਦੇ ਵਿੱਚ ਲਾਇਆ।
ਇਹਦਾ ਜੀ ਪਿਛਲੀ ਵਾਰ ਟ੍ਰਾਇਲ ਲੱਗਿਆ ਹੋਇਆ ਸੀਗਾ ਤੇ ਸਭ ਤੋਂ ਵੱਡਾ ਜਿਹੜਾ ਵਿਸ਼ਵਾਸ ਹੁੰਦਾ ਹੈ ਇੱਕ ਜ਼ਿਮੀਦਾਰ ਦਾ ਹੁੰਦਾ ਹੈ ਜੀ।
ਠੀਕ ਹੈ ਜੀ।
ਤੇ ਆਪਾਂ ਇੱਕ ਜ਼ਿਮੀਦਾਰ ਦੇ ਹੀ ਟ੍ਰਾਇਲ ਲਾਇਆ ਸੀਗਾ ਤੇ ਜ਼ਿਮੀਦਾਰ ਦਾ ਨਾਂ ਹੈ ਹਰੀ ਸਿੰਘ, ਭਾਗੂ ਦਾ ਜ਼ਿਮੀਦਾਰ ਹੈ, ਭਾਗੂ ਤੋਂ ਦੋਦੇ ਰੋਡ ਤੇ।
ਬਿਲਕੁਲ ਜੀ।
ਜਦੋਂ ਆਪਾਂ ਭਾਗੂ ਤੋਂ ਦੋਦੇ ਰੋਡ ਨੂੰ ਜਾਂਦੇ ਹਾਂ, ਨਹਿਰ ਟੱਪਦੇ ਸਾਰ ਹੀ, ਠੀਕ ਹੈ, ਆਪਾਂ ਫਾਰਮਰ ਨੂੰ ਕੋਈ ਵੀ ਜ਼ਿਮੀਦਾਰ ਜਿਹੜਾ ਲਾਉਣਾ ਚਾਹੁੰਦਾ ਉਹ ਪੁੱਛ ਕੇ ਵੀ ਗੱਲ ਕਰ ਸਕਦਾ ਹੈ, ਕਿਉਂਕਿ ਸਭ ਤੋਂ ਵੱਡਾ ਜਿਹੜਾ ਵਿਸ਼ਵਾਸ ਹੁੰਦਾ ਹੈ ਫਾਰਮਰ ਨੂੰ ਫਾਰਮਰ ਤੇ ਹੁੰਦਾ ਹੈ ਜੀ।
ਠੀਕ ਹੈ ਜੀ। ਬਿਲਕੁਲ। ਬਿਲਕੁਲ।
ਉਸ ਫਾਰਮਰ ਦੇ ਇਹ 70 ਤੋਂ ਪਲੱਸ 70 ਮਨ ਤੋਂ ਪਲੱਸ ਝਾੜ ਦਿੱਤਾ ਹੈ ਕਣਕ ਨੇ।
ਤੇ ਬਾਈ ਇਹਦੀ ਮਤਲਬ ਕਿ ਸੀਡ ਦੀ ਕੀ ਹੋਰ ਕੀ ਖਾਸੀਅਤ ਹੈ ਜੀ?
ਦੇਖੋ ਜੀ, ਇਹਦੀ ਜੇ ਆਪਾਂ ਸਭ ਤੋਂ ਪਹਿਲਾਂ ਹੀ ਬੀਜਣ ਤੋਂ ਪਹਿਲਾਂ ਜੇ ਖਾਸੀਅਤ ਦੇਖਣੀ ਹੋਵੇ ਜੀ, ਤਾਂ ਦੇਖੋ ਨਾਰਮਲ ਸਭ ਤੋਂ ਵੱਡੀ ਖਾਸੀਅਤ ਇਹੀ ਹੁੰਦੀ ਹੈ, ਜੇ ਨਾਰਮਲ ਆਪਾਂ ਕੋਈ ਵੀ ਅਦਰ ਵੈਰਾਈਟੀ ਕੋਈ ਵੀ ਕਣਕ ਲਈਏ ਤਾਂ ਉਹਦੇ 1000 ਦਾਣਿਆਂ ਦਾ ਆਪਾਂ ਜੇ ਵੇਟ ਕਰੀਏ ਤਾਂ 1000 ਦਾਣਿਆਂ ਦਾ weight 42 ਤੋਂ 44 ਗ੍ਰਾਮ ਆਉਂਦਾ ਜੀ।
ਠੀਕ ਹੈ ਜੀ। ਠੀਕ ਠੀਕ ਹੈ।
ਦੇਖੋ ਆਪਣੇ ਜੇ ਜਿਹੜੀ ਇਹ ਕਣਕ ਹੈ, ਕਣਕ ਨਾਈ ਕਣਕ ਹੈ ਨੂਜ਼ੀਵੀਡੂ ਦੀ ਜਿਹੜੀ 2214 ਕਣਕ ਹੈ, ਇਹਦੇ ਅਗਰ 1000 ਦਾਣਿਆਂ ਦੇ ਜੇ ਆਪਾਂ weight ਕਰੀਏ ਤਾਂ 55 ਤੋਂ 60 ਗ੍ਰਾਮ ਤਾਈਂ ਹੀ ਵੀ ਆਇਆ ਹੋਇਆ ਹੈ।
ਠੀਕ ਹੈ। ਠੀਕ ਹੈ ਜੀ, ਨੀਜੂ ਵੀਡੂ। ਠੀਕ ਠੀਕ ਹੈ। ਦੋਸਤੋ, ਇਹ ਤੁਹਾਨੂੰ ਟਰਾਇਲ ਵੀਡੀਓ ਦੇ ਲਾਸਟ ਦੇ ਵਿੱਚ ਕਰਕੇ ਵੀ ਦਿਖਾਵਾਂਗੇ, ਪੱਕੀ ਗੱਲ ਆ?
ਪੱਕੀ ਗੱਲ ਹੈ ਜੀ, ਹੁਣੇ ਤੁਹਾਨੂੰ ਦਿਖਾਵਾਂਗੇ। 55 ਤੋਂ ਪਲੱਸ ਗ੍ਰਾਮ ਇਹਦਾ weight ਅਸੀਂ ਤੋਲ ਕੇ ਦੇਖਿਆ ਪਿਛਲੀ ਵਾਰ, 60 ਗ੍ਰਾਮ ਤਾਈਂ ਆਇਆ ਹੈ ਤੇ ਤੁਹਾਨੂੰ ਹੁਣ ਵੀ ਦਿਖਾ ਸਕਦੇ ਹਾਂ।
ਠੀਕ ਆ। ਠੀਕ। ਤੇ ਬਾਈ ਇਹਦੇ ਦਿਨ ਦੁਨ ਕਿੰਨੇ ਲੈਂਦੀ ਹੈ ਜੀ ਇਹ?
ਇਹ ਦੇਖੋ ਜੀ 88 ਕੁ ਦਿਨਾਂ ਤੇ ਬੂਰ ਤੇ ਆ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂ, ਘੱਟ ਮੰਨ ਲਓ ਵੀ ਘੱਟ ਸਮੇਂ ਦੀ ਵੈਰਾਈਟੀ ਹੈ, ਇਹਨੂੰ ਆਪਾਂ ਪਛੇਤੀ ਵੀ ਲਾ ਸਕਦੇ ਹਾਂ, ਨਰਮੇ ਵਾਲੇ ਵਾਹਣ ਜਾਂ ਜਿਹੜੇ ਝੋਨੇ ਲੇਟ ਹੋ ਜਾਂਦੇ ਆ ਉਹਨਾਂ 'ਚ ਵੀ ਆਪਾਂ ਲਾ ਸਕਦੇ ਹਾਂ।
ਠੀਕ ਹੈ। ਲੇਟ ਹੋ ਜਾਂਦੇ ਆ। ਠੀਕ ਹੈ, ਠੀਕ ਹੈ ਜੀ।
ਜੇ ਇਹਦੀਆਂ ਹੋਰ ਆਪਾਂ ਖਾਸੀਅਤਾਂ ਦੇਖੀਏ ਤਾਂ ਇਹ ਮੰਨ ਲਓ ਪਿੱਛੋਂ ਜਾ ਕੇ ਗਰਮੀ ਪੈ ਜਾਂਦੀ ਹੈ, ਉਹਦੇ ਪ੍ਰਤੀ ਸਹਿਣਸ਼ੀਲ ਹੈਗੀ, ਕਿਉਂਕਿ ਸਭ ਤੋਂ ਜ਼ਿਆਦਾ ਝਾੜ ਉਹਨੇ ਦੇਣਾ ਹੁੰਦਾ ਹੈ।
ਹੂੰ ਹੂੰ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਬਿਲਕੁਲ।
ਕਾਰਨ ਕੀ ਹੁੰਦਾ, ਪਿੱਛੋਂ ਜਾ ਕੇ ਗਰਮੀ ਪੈ ਗਈ, ਠੀਕ ਹੈ, ਅਦਰ ਵੈਰਾਈਟੀਆਂ ਦਾ ਕੀ ਹੁੰਦਾ, ਦਾਣਾ ਪਿਚਕ ਜਾਂਦਾ ਹੈ ਜਾਂ ਹੋਰ ਸਮੱਸਿਆ ਆ ਜਾਂਦੀ ਹੈ, ਤੇ ਇਹ ਧੁੱਪ ਦੇ ਜਿਹੜੀ ਗਰਮੀ ਹੈ ਉਹਦੇ ਪ੍ਰਤੀ ਸਹਿਣਸ਼ੀਲ ਹੈਗੀ।
ਹਾਂ ਹਾਂ। ਠੀਕ ਆ। ਹੋਰ ਹੋ ਜਾਂਦਾ।
ਜੇ ਸਹਿਣਸ਼ੀਲ ਹੋਊਗੀ ਤਾਂ ਆਪਣੇ ਆਪ ਹੀ ਝਾੜ ਜ਼ਿਆਦਾ ਦੇਊਗੀ।
ਠੀਕ ਹੈ, ਠੀਕ।
ਦੇਖੋ ਜੀ, ਦਾਣੇ ਦਾ ਮਤਲਬ ਪਕਾ ਚੰਗਾ ਹੋਊਗਾ ਤਾਂ।
ਠੀਕ ਹੈ। ਤੇ ਦੋਸਤੋ, ਪਿਛਲੇ ਸਾਲ ਸਾਡੇ ਅਬੋਹਰ ਏਰੀਆ ਦੇ ਵਿੱਚ ਪਿੰਡ ਭਾਗੂ ਬਹੁਤ ਹੀ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਗਿਆ ਸੀਗਾ ਵੀ ਕਿਸਾਨ ਦੇ 70 ਮਣ ਕਣਕ ਨਿਕਲੀ ਹੈ, ਵੀ 70 ਮਣ ਤੋਂ ਪਲੱਸ ਹੀ ਸੀਗਾ, ਤੇ ਬਹੁਤ ਸਾਰੇ ਹੋਰ ਕਿਸਾਨਾਂ ਨੇ ਵੀ ਉੱਥੇ ਵਿਜ਼ਿਟ ਕੀਤਾ, ਵੀ ਹੈਰਾਨੀ ਹੁੰਦੀ ਸੀ ਬਹੁਤ ਜ਼ਿਆਦੀ।
ਦੇਖੋ ਜੀ, ਅਸੀਂ ਪਿਛਲੇ ਸਾਲ ਹੋਰ ਪਿੰਡਾਂ ਦੇ ਤੇ ਭਾਗੂ ਦੇ ਪਿੰਡ ਦੇ ਵੀ ਕਾਫੀ ਫਾਰਮਰ ਉੱਥੇ ਜਾ ਕੇ ਵਿਜ਼ਿਟ ਵੀ ਕਰਾਏ ਸੀ।
ਠੀਕ ਹੈ ਜੀ।
ਫਾਰਮਰਾਂ ਨੇ ਖੁਦ ਜਾ ਕੇ ਦੇਖਿਆ ਹੋਇਆ ਸੀਗਾ ਵੀ ਹਰੇਕ ਚੀਜ਼ ਦੇਖੀ ਸੀ ਉਹਨਾਂ ਨੇ, ਪਲਾਟ ਦੇ ਵਿੱਚ ਵੜ ਕੇ ਵੀ ਦੇਖਿਆ ਸੀਗਾ।
ਠੀਕ ਹੈ, ਠੀਕ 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 ਹੈ।
ਠੀਕ ਹੈ, ਜਿਹੜੇ ਪੁਰਾਣੇ ਫਾਰਮਰ ਹੈ ਉਹਨਾਂ ਨੇ ਆਪਦਾ ਤਜਰਬਾ ਲਾ ਕੇ ਵੀ ਦੇਖਿਆ ਸੀ, ਜੋ ਜਿਵੇਂ ਉਹ ਵੱਲੀ ਨੂੰ ਮਰੋੜ ਕੇ ਦੇਖ ਲੈਂਦੇ ਆ, ਉਹਨਾਂ ਨੇ ਵੀ ਆਪਦਾ ਝਾੜ ਉਹਨਾਂ ਨੇ ਪਹਿਲਾਂ ਹੀ ਕਰਤਾ ਸੀਗਾ।
ਠੀਕ ਹੈ ਜੀ। ਹਾਂਜੀ, ਮਰੋੜ ਮਰਾਂ।
ਤੇ ਇਕੱਲਾ ਅਬੋਹਰ ਨਹੀਂ, ਇਹ ਮਾਨਸਾ ਏਰੀਏ ਦੇ ਵਿੱਚ, ਬਠਿੰਡਾ ਏਰੀਏ ਦੇ ਵਿੱਚ ਮੰਨ ਲਓ ਦੇਖਿਆ ਅੱਜ ਦੇ ਟਾਈਮ ਪੂਰੇ ਮੰਨ ਲਓ ਜੇ ਆਪਣੇ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ ਵੀ ਮੰਨ ਲਓ ਅਦਰ ਸਟੇਟ ਵੀ ਦੇਖੀਏ ਨਾ, ਚਰਚਾ ਦਾ ਵਿਸ਼ਾ ਬਣਿਆ ਹੋਇਆ ਇਸ ਕਣਕ ਦਾ।
ਠੀਕ ਹੈ ਜੀ। ਠੀਕ ਠੀਕ ਹੈ, ਠੀਕ।
ਕਾਫੀ ਚਰਚਾ ਜੀ ਹੈ ਜਿਹੜੀ ਇਹ ਕਣਕ ਨਾਂ ਦੀ ਜਿਹੜੀ ਵੈਰਾਈਟੀ ਨਵੀਂ ਆਈ ਹੋਈ ਹੈ।
ਵੈਰਾਈਟੀ ਨਵੀਂ ਆਈ ਹੋਈ ਹੈ।
ਠੀਕ ਹੈ ਜੀ, ਹਾਂਜੀ।
ਹਾਂਜੀ ਮਿੱਡਾ ਜੀ, ਤੁਸੀਂ ਇਹ ਮਤਲਬ ਕਿ ਕਿੰਨਾ ਚਿਰ ਤੋਂ ਨੂਜ਼ੀਵੀਡੂ ਨਾਲ ਕੰਮ ਕਰ ਰਹੇ ਹੋ ਜੀ?
ਦੇਖੋ ਜੀ, ਇਹ ਕੰਪਨੀ ਜਿਹੜੀ ਨੂਜ਼ੀਵੀਡੂ ਸੀਡਸ ਹੈ, ਪਿਛਲੇ 50 ਸਾਲਾਂ ਤੋਂ ਫੀਲਡ 'ਚ ਕੰਮ ਕਰ ਰਹੀ ਹੈ।
ਠੀਕ ਠੀਕ ਹੈ ਜੀ।
ਮੈਂ ਵੀ ਇਹਨਾਂ ਨਾਲ 7-8 ਸਾਲਾਂ ਤੋਂ ਜੁੜਿਆ ਹੋਇਆ।
ਠੀਕ ਹੈ ਜੀ।
ਇਹਨਾਂ ਦੇ ਜੋ ਮੇਨ ਚੀਜ਼ ਹੈ ਜਿਹੜੀ ਇਹਨਾਂ ਦੀ ਰਿਸਰਚ ਤੇ ਡਿਵੈਲਪਮੈਂਟ ਬਹੁਤ ਅੱਛੀ ਹੈ। ਜੇ ਰਿਸਰਚ ਡਿਵੈਲਪਮੈਂਟ R&D ਅੱਛੀ ਹੋਏਗੀ ਤੇ ਆਟੋਮੈਟਿਕ ਹੈ ਵੀ ਨਵੇਂ-ਨਵੇਂ ਸੀਡਸ ਮਾਰਕੀਟ 'ਚ ਕਿਸਾਨਾਂ ਦੀ ਭਲਾਈ ਵਾਸਤੇ ਦੇਣਗੇ।
ਠੀਕ ਹੈ, ਠੀਕ ਹੈ। ਦੇਣਗੇ।
ਇਹਨਾਂ ਦੀ ਜਿਹੜਾ ਵੀ ਫੋਡਰ ਹੈ, ਕਣਕ ਹੈ, BT ਹੈ, ਬਹੁਤ ਹੀ ਉਮਦਾ ਕਿਸਮ ਦੇ ਹੁੰਦੇ ਆ ਤੇ ਕਿਸਾਨਾਂ ਨੂੰ ਬਹੁਤ ਪਸੰਦ ਆਉਂਦੇ।
ਠੀਕ ਹੈ। ਠੀਕ ਹੈ। ਪਿਛਲੇ ਸਾਲ ਤੁਸੀਂ ਵੀ ਵਿਜ਼ਿਟ ਕੀਤਾ ਸੀਗਾ ਜੀ ਫਾਰਮਰ ਦੇ ਖੇਤ?
ਹਾਂਜੀ।
ਠੀਕ ਹੈ। ਤੇ ਤੁਹਾਨੂੰ ਦੂਜੀਆਂ ਕਣਕਾਂ ਨਾਲ ਉਹਦੇ 'ਚ ਕੀ ਮਤਲਬ ਕਿ ਲੱਗਿਆ ਜੀ?
ਇਹਦੀ ਵੱਲੀ ਲੰਮੀ ਹੈ ਜੀ, ਇਹਦਾ ਦਾਣਾ ਬਹੁਤ ਜ਼ਿਆਦਾ ਸੀਗਾ, ਇਹਦੇ ਪ੍ਰੋਟੀਨ ਬਹੁਤ ਅੱਛਾ ਹੈ ਇਹਦੇ 'ਚ, ਖਾਣ 'ਚ ਵੀ ਸਵਾਦ ਹੁੰਦੀ ਹੈ ਕਣਕ, ਰਿਸਰਚ ਵੈਰਾਈਟੀ ਹੈ ਇਹਨਾਂ ਦੀ ਤੇ ਝਾੜ ਤਾਂ ਹੈ ਹੀ, ਝਾੜ ਤਾਂ 70 ਪਲੱਸ ਹੈ ਹੀ ਹੈ।
ਠੀਕ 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 ਹੈ। ਠੀਕ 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 ਹੈ। ਹੈ ਹੀ ਹੈ ਜੀ। ਬਿਲਕੁਲ। ਵੈਸੇ ਵੀ ਮਤਲਬ ਕਿ ਤੁਸੀਂ ਇਹਨੂੰ ਸ਼ੋਕੇਸ ਦੇ ਤੌਰ ਤੇ ਲਾ ਰੱਖਿਆ ਵੀ ਜਿਹੜੀ ਚੀਜ਼ ਚੰਗੀ ਹੁੰਦੀ ਉਹੀ ਆਪਾਂ ਸ਼ੋਕੇਸ ਲਾਉਣੇ ਆ।
ਜੀ ਬਿਲਕੁਲ ਜੀ, ਜਿਹਦੀ ਡਿਮਾਂਡ ਹੁੰਦੀ ਹੈ ਆਟੋਮੈਟਿਕ ਸਾਹਮਣੇ ਹੁੰਦੀ ਹੈ ਚੀਜ਼।
ਵੀ ਮਤਲਬ ਮਿੱਡਾ ਜੀ, ਇੱਧਰ ਬਾਈ ਜੀ ਅਜੇ ਜੀ ਕਹਿ ਰਹੇ ਸੀਗੇ ਵੀ ਦੂਜੀ ਕਣਕ ਦੇ ਨਾਲੋਂ, ਹੋਰ ਕਿਸੇ ਸੀਡ ਦੇ ਨਾਲੋਂ ਇਹਦਾ weight ਵੀ ਜ਼ਿਆਦਾ ਫਰਕ ਆ।
ਹਾਂਜੀ ਬਿਲਕੁਲ ਬਿਲਕੁਲ, ਅਸੀਂ ਕਿਸਾਨਾਂ ਦੇ ਭਲਾਈ ਵਾਸਤੇ, ਉਹਨਾਂ ਨੂੰ ਦਿਖਾਉਣ ਵਾਸਤੇ ਇਹ ਚੀਜ਼ ਕਰਦੇ ਹਾਂ।
ਵੀ ਤੁਸੀਂ ਆਪ ਟਰਾਇਲ ਲਾ ਕੇ ਦੇਖਿਆ ਜੀ? ਠੀਕ ਹੈ ਜੀ।
ਤੁਸੀਂ ਵੀ ਜੇ ਚਾਹੋ ਤਾਂ ਤੁਹਾਨੂੰ ਵੀ ਕਰਕੇ ਦਿਖਾ ਸਕਦੇ ਹਾਂ ਇਸ ਚੀਜ਼ ਦਾ ਜੀ ਡੈਮੋ।
ਲਓ ਵੀ ਦੋਸਤੋ, ਵੀ ਆਪਾਂ ਲਾਈਵ ਵੀਡੀਓ ਦੇ ਵਿੱਚ ਟੈਸਟ ਕਰਾਂਗੇ 1000 ਦਾਣੇ ਦਾ, ਮਤਲਬ ਕਿ ਦੂਜੀ ਨਾਲ 10 ਗ੍ਰਾਮ ਜ਼ਿਆਦਾ ਹੈ।
ਇਹ ਤਾਂ ਜੀ ਪਾਰਦਰਸ਼ੀ ਕੰਮ ਹੈ, ਤੁਹਾਡੇ ਸਾਹਮਣੇ ਹੋਊਗਾ 1000।
ਲਓ ਵੀ ਦੋਸਤੋ, ਆਪਾਂ ਚੈੱਕ ਕਰਨ ਲੱਗੇ ਆ।
ਲਓ ਜੀ,
ਹਲੋ ਸੰਧੂ ਸਾਹਿਬ, ਤੁਸੀਂ ਪਹਿਲਾਂ ਇਹ 1000 ਦਾਣੇ ਗਿਣੋ, ਫੇਰ ਤੋਲੋ।
1000 ਤਾਂ ਬਾਈ ਬਹੁਤ ਟਾਈਮ ਲੱਗ ਜਾਊਗਾ
ਨਹੀਂ ਨਹੀਂ, ਗਿਣੋ, ਕਿਉਂਕਿ ਤਸੱਲੀ ਫੇਰ ਹੀ ਹੋਊਗੀ। ਤੁਸੀਂ ਗਿਣ ਲਓ, ਜੇ ਤੁਹਾਨੂੰ ਲੱਗਦਾ ਤੁਸੀਂ ਗਿਣੋ।
ਬਾਈ,
ਸਾਡੇ ਤਾਂ ਤੋਲੇ ਹੋਏ 1000 ਗਿਣੇ ਹੋਏ ਆ, 1000 ਦਾਣੇ ਆ।
ਇੱਕ ਇੱਕ ਕਰਕੇ।
ਹਾਂ, ਇੱਕ ਇੱਕ ਕਰਕੇ ਗਿਣੇ ਹੋਏ ਆ ਜੀ।
ਮੇਰੇ ਤਾਂ ਬਾਈ ਇੱਥੇ 4 ਘੰਟੇ ਲੱਗ ਜਾਣਗੇ ਗਿਣਤੇ ਹੀ।
ਨਹੀਂ, ਅਸੀਂ ਗਿਣ ਕੇ ਪਾਏ ਹੋਏ ਆ।
ਤੁਹਾਡੇ ਤੇ ਵਿਸ਼ਵਾਸ ਹੀ ਹੈ। ਚਲੋ ਹਾਂ,
ਇਹਨੂੰ ਤੁਸੀਂ ਤੋਲ ਕੇ ਦੇਖੋ ਆ।
ਹਾਂ, ਤੁਸੀਂ ਤੋਲ ਕੇ ਦੇਖ ਲਓ ਜੇ ਵਿਸ਼ਵਾਸ ਹੈ ਤਾਂ।
ਲਓ ਵੀ ਦੋਸਤੋ, 1000 ਦਾਣੇ ਦਾ ਇੱਧਰ ਦੇਖੋ ਆਪ। ਲਓ ਵੀ ਦੋਸਤੋ, 0 ਮਤਲਬ ਕਿ ਕੰਡਾ, ਤੇ ਆਪਾਂ ਵੇਟ ਕਰ ਲੈਂਦੇ ਇਹਨਾਂ ਦੀ ਕਣਕ ਦਾ। 53 54।
53 54। ਮੈਂ ਤੁਹਾਨੂੰ ਇਹੀ ਗੱਲ ਪਹਿਲਾਂ ਕਹੀ ਸੀਗੀ ਵੀ ਅਦਰ ਜੋ ਵੀ ਅਦਰ ਆਪਣੀਆਂ ਜਿਹੜੀਆਂ ਵੈਰਾਈਟੀਆਂ ਉਹਨਾਂ ਦਾ 42 ਤੋਂ 43 44 ਆਉਂਦਾ ਹੈ।
ਠੀਕ ਠੀਕ ਹੈ। ਠੀਕ ਆ।
ਇਹਦਾ ਮੰਨ ਲਓ ਵੀ ਦੇਖੋ 52 53, ਕਈ ਥਾਂ ਤੇ ਵਧੀਆ ਜੇ ਸੋਇਲ ਹੋਵੇ ਉੱਥੇ 60 ਤਾਈਂ ਵੀ ਪਹੁੰਚ ਜਾਂਦਾ ਜੀ।
ਠੀਕ ਹੈ, 60 ਟਾਈਮ ਪਹੁੰਚ।
ਹਾਂ, 60 ਤਾਈਂ ਪਹੁੰਚ ਜਾਂਦਾ ਜੀ।
ਦੋਸਤੋ, ਤੁਸੀਂ ਆਪਣੀ ਕਣਕ ਦਾ ਵੀ ਘਰੇ ਟਰਾਇਲ ਕਰ ਸਕਦੇ ਹੋ ਵੀ ਤੁਹਾਡਾ weight ਕਿੰਨਾ ਆਉਂਦਾ।
ਤੇ ਬਾਕੀ ਦੋਸਤੋ, ਨੂਜ਼ੀਵੀਡੂ ਦੇ ਕੰਮ ਜਿਹੜੀ ਕਣਕ ਅੱਜ ਲਾਂਚ ਹੋ ਚੁੱਕੀ ਹੈ, ਜਿਹੜੇ ਮਤਲਬ ਕਿ ਕਿਸਾਨ ਵਧੀਆ ਖੇਤੀ ਕਰਦੇ ਆ ਜਾਂ ਵਧੀਆ ਆਮਦਨ ਮਤਲਬ ਕਿ ਲੈਣਾ ਚਾਹੁੰਦੇ ਆ, ਵਧੀਆ ਪ੍ਰੋਡਿਊਸ ਕਰਨਾ ਚਾਹੁੰਦੇ ਆ ਮਤਲਬ ਕਿ ਖੇਤੀ ਦੇ ਵਿੱਚੋਂ, ਤਾਂ ਤੁਹਾਨੂੰ ਮੇਰੀ ਤਾਂ ਪਰਸਨਲ ਰਾਏ ਹੈ, ਕਿਉਂਕਿ ਸਾਡੇ ਏਰੀਏ ਦੇ ਵਿੱਚ ਬਹੁਤ ਹੀ ਚਰਚਾ ਦਾ ਵਿਸ਼ਾ ਬਣੀ ਸੀ 2214 ਕਣਕ। ਤੇ ਤੁਸੀਂ ਆਪਣੇ ਖੇਤ ਜ਼ਿਆਦਾ ਨਹੀਂ ਤਾਂ ਕਿੱਲਾ ਕਿੱਲਾ, ਦੋ ਦੋ ਕਿੱਲੇ ਲਾ ਕੇ ਐਤਕੀ ਚੈੱਕ ਕਰਕੇ ਜ਼ਰੂਰ ਦੇਖਿਓ।
ਬਿਲਕੁਲ।
ਤੇ ਦੋਸਤੋ, ਤੁਸੀਂ ਆਪਣੇ ਨਜ਼ਦੀਕੀ ਕਿਸੇ ਵੀ ਸ਼ਹਿਰ ਦੇ ਵਿੱਚ ਰਹਿੰਦੇ ਹੋ, ਤੁਸੀਂ ਆਪਣੇ ਨਜ਼ਦੀਕੀ ਡੀਲਰ ਤੋਂ ਜਾਂ ਦੁਕਾਨਦਾਰ ਤੋਂ ਨੂਜ਼ੀਵੀਡੂ 2214 ਦੀ ਜਿਹੜੀ ਸੀਡ ਦੀ ਡਿਮਾਂਡ ਕਰ ਸਕਦੇ ਹੋ, ਲੈ ਸਕਦੇ ਹੋ। ਤੇ ਬਾਕੀ ਦੋਸਤੋ, ਮੇਰਾ ਤਾਂ ਕੰਮ ਸੀਗਾ ਵੀ ਜਿਹੜੀ ਸਾਡੀ ਏਰੀਆ ਦੇ ਵਿੱਚ ਟੌਪ ਵੈਰਾਈਟੀ ਸੀ, ਉਹਦਾ ਤੁਹਾਡੇ ਤੱਕ ਵੀਡੀਓ ਪਹੁੰਚਾਉਣੀ। ਤੇ ਬਾਕੀ ਦੋਸਤੋ, ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਕਿਸਾਨਾਂ ਨੂੰ ਕਈਆਂ ਨੂੰ ਨਵੇਂ ਬੀਜ ਦਾ ਪਤਾ ਹੀ ਨਹੀਂ ਲੱਗਦਾ ਕੀ ਚੀਜ਼ ਆਈ ਹੈ।
ਪਤਾ ਹੀ ਨਹੀਂ ਲੱਗਦਾ।
ਸਿਰਫ ਨਵੀਂ ਜਾਣਕਾਰੀ ਦੇਣ ਵਾਸਤੇ ਤੁਹਾਨੂੰ ਮਤਲਬ ਕਿ ਅੱਜ ਦੀ ਵੀਡੀਓ ਸੀਗੀ।